ਕੈਬਨਿਟ ਮੰਤਰੀ ਡਾਕਟਰ ਨਵਜੋਤ ਵੱਲੋਂ ਅੱਜ ਪਟਿਆਲੇ ਵਿਖੇ ਅਚੰਚੇਤ ਸਫਾਈ ਸਹੂਿਦਾਵਾਂ ਦੀ ਚੈਕਿੰਗ ਕੀਤੀ ਗਈ ਜਿਸ ਦੇ ਚਲਦੇ ਹੋਏ ਕੂੜਾ ਦੇਖ ਕੇ ਡਾਕਟਰ ਨਵਜੋਤ ਹੋਏ ਅਗਬੂਲਾ ਸਫਾਈ ਕਰਮਚਾਰੀਆਂ ਦੀ ਲਗਾਈ ਕਲਾਸ ਵੇਖੋ ਪੂਰੀ ਰਿਪੋਰਟ ਟੈਂਡਰ ਅਭੀ ਬਰਬਾਦ ਹੋ ਗਿਆ ਅਰੇ ਜੁਨਾਬ ਕਿੰਨੇ ਦਿਨ ਤੋਂ ਕੰਮ ਖੜਦੇ ਹੋ ਡਿਪਾਰਟਮੈਂਟ ਦੇ ਬੈਕ ਵਿੱਚ 25 30 ਸਾਲ ਹੋ ਗਏ ਸਫਾਈ ਠੀਕ ਚੱਲਦੀ ਹੈ ਕੂੜਾ ਚੱਕ ਹੋ ਜਾਂਦਾ ਰੋਜ਼ ਦਾ ਮਸ਼ੀਨਾਂ ਜੀ ਲੱਗੀ ਹੈ ਹਾਂ ਜੀ ਆਜੀ ਆਈ ਹੈ ਹਾਂ ਰੋਦੀ ਰਿਆਨ ਦੇ ਚੱਕੇ ਜੀ ਉਸ ਨੂੰ ਸਰ ਰੋਦੀ ਆ ਚਲੋ ਬਹੁਤ ਅੱਛਾ ਰੋਦੀ ਆਂਦੀ ਰੋਦੀ ਚੱਕਰ ਤੇ ਜਾਂਦੇ ਚਲੋ ਵਰਦੀ ਤੁਹਾਡੀ ਹੈ ਵਰਦੀ ਦਿਓ ਕਮਿਸ਼ਨਰ ਸਾਹਿਬ ਡਰੈਸ ਯੂਨੀਫਾਰਮ ਹੈ ਕਿੱਥੇ ਪਹ ਹੈ ਕਿੱਥੇ ਫਿਰ ਉਹ ਵਰਦੀ ਕਿੱਥੇ ਕੋਈ ਨਹੀਂ ਕਰ ਲੋ ਪਾਲਾ ਨਵੀਂ ਦੇਣੀ ਹੈ ਤੁਹਾਨੂੰ ਮਿਲਦੀ ਨਹੀਂ ਹੈਗੀ ਚਲੋ ਜੀ ਆਜੋ ਕਰ ਲਈਏ ਫਿਰ ਆਪਾਂ ਇੱਥੇ ਬੈਠੇ ਹਾਂ ਅੱਜ ਜੀ ਜੀ ਦਾ ਕੋਲ ਇੱਕ ਡਾਕਟਰ ਮਾਦੂ ਸਾਹਿਬ ਨਾਲ ਗੱਲ ਕਰਾਦੇ ਜੀ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਦੀ ਫਲ ਦੇ ਜਿਵੇਂ ਕਿ ਰੂਟੀਨ ਅਸੀਂ ਆਪਾਂ ਪੂਰੇ ਪੰਜਾਬ ਵਿੱਚ ਲੋਕਲ ਗਵਰਨਮੈਂਟ ਬੋਡੀ ਡਿਪਾਰਟਮੈਂਟ ਵਾਲੋ ਅਸੀਂ ਆਪਾਂ ਪੂਰੀ ਕਮੇਟੀ ਕਾਰਪੋਰੇਸ਼ਨ ਇਨਸਪੈਕਸ਼ਨ ਕਰਦੇ ਕਰਦੇ ਨੇ ਸੀ ਆਪਾਂ ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਤੇ ਅਸੀਂ तकरीबन 7 ਵਜੇ ਅਸੀਂ ਇੱਥੇ ਆ ਗਏ ਆ ਤੇ ਸਾਡਾ ਪੂਰਾ ਡਿਪਾਰਟਮੈਂਟ ਮਿਸਟਰ ਸਾਹਿਬ ਡੀਸੀ ਸਾਹਿਬ ਆਨ ਸਾਡਾ ਮੇਅਰ ਸਾਹਿਬ ਤੇ ਜਿੰਨੇ ਵੀ ਅਹੁਦੇਦਾਰ ਹੈ ਸਾਡੇ ਸਾਡੇ ਨਾਲ ਨੇ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਜੋ ਮੈਂ ਹਾਲਾਤ ਅੱਜ ਦੇਖੇ ਏਥੇ ਆਗੇ ਪਟਿਆਲਾ ਤੇ ਇੱਕ ਹਿਸਟੋਰੀਕਲ ਸਿਟੀ ਹੈਗਾ ਪਟਿਆਲਾ ਇੱਕ ਬੜਾ ਨਾਮ ਵਾਲਾ ਸ਼ਹਿਰ ਹੈਗਾ ਨਾਮੀ ਸ਼ਹਿਰ ਹੈਗਾ ਪਰ ਜਿਸ ਤਰ੍ਹਾਂ ਦੇ ਸਫਾਈ ਦੇ ਹਾਲਾਤ ਦੇਖੇ ਬੜੇ ਮੈਨੂੰ ਨਮੋਸ਼ੀ ਹੋਈ ਆ ਆਈ ਐਮ ਰੀਅਲੀ ਵੈਰੀ ਐਬਸੈਂਟ ਬੈ ਕਮਿਸ਼ਨ ਸਾਹਿਬ ਮੇਰੇ ਨਾਲ ਹੀ ਮੈਂ ਇਹਨਾਂ ਨੂੰ ਮੂਤੇ ਕਹਿ ਰਿਹਾ ਮੈਂ ਲਾਈਵ ਹੋ ਕੇ ਕਹਿ ਰਿਹਾ ਕਿ ਕਿ ਜਿਹੋ ਜੇ ਸਾਨੂੰ ਸ਼ਾਵਾ ਸਿੰਘ ਪਟਿਆਲਾ ਸਾਫ਼ ਸੁਥਰਾ ਹੋਗਾ ਪਰ ਇਹੋ ਜੇ ਸਾਨੂੰ ਹਾਲਾਤ ਨਹੀਂ ਮਿਲੇ ਮੈਂ ਕਹੂੰਗਾ ਕਿ ਅੱਜ ਜੀ ਜਿਹੜੀਆਂ ਛੋਟੀਆਂ ਕਮੇਟੀਆਂ ਹੁੰਦੀਆਂ ਉਹਦੇ ਵਿੱਚ ਇਹਨਾਂ ਵੱਧ ਸਫਾਈ ਹੁੰਦੀ ਆ ਤੇ ਮੈਂ ਅੱਜ ਕਹੂੰਗਾ ਕਿ ਦਿੱਲੀ ਦੇ ਵੀ ਸਾਡੇ ਅਫਸਰ ਸਹਿਬਾਨ ਨੇ ਇਹ ਮੈਂ ਇਹਨਾਂ ਨੂੰ ਇੱਕ ਚੇਤਾਵਨੀ ਦੇ ਰੂਪ ਚ ਮੈਂ ਕਹਿਣ ਕੇ ਜਾ ਰਿਹਾ ਵਰਨਿੰਗ ਦੇ ਕੇ ਜਾ ਰਿਹਾ ਕੱਲ ਤੋਂ ਨਹੀਂ ਅੱਜ ਤੋਂ ਹੀ ਕੰਮ ਤੇ ਲੱਗ ਜਾਓ ਠੀਕ ਨਹੀਂ ਤਾਂ ਜੋ ਮੈਂ ਜੋ ਮੇਰਾ ਐਕਸ਼ਨ ਹੋਗਾ ਫਿਰ ਉਹਦਾ ਤੁਸੀਂ ਰਿਜ਼ਲਟ ਉਹਦਾ ਤੁਸੀਂ ਸੋਚ ਨਹੀਂ ਸਕਦੇ ਤੇ ਮੈਨੂੰ ਰਿਜ਼ਲਟ ਚਾਹੀਦੇ ਨੇ ਤੇ ਅੱਜ ਤੋਂ ਐਕਸ਼ਨ ਲੱਗ ਜਾ ਜਿੱਲੇ ਵੀ ਸਫਾਈ ਹੈਗੀ ਉਹ ਜਿੱਲੇ ਵੀ ਸਾਈਟਸ ਦੇਖ ਕੇ ਅਸੀਂ ਇਹ ਪਤਾ ਜੀ ਵੀ ਪੁਆਇੰਟ ਆਉਂਦਾ ਹੈ ਸੈਕੰਡਰੀ ਪੁਆਇੰਟ ਆਉਂਦਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੂਰੇ ਸਾਫ ਹੋਣ ਮੈਂ ਅਗੇਨ ਮੈਂ ਵਿਸ਼ਵਾਸ ਹੁੰਦਾ ਪਟਿਆਲਾ ਪਟਿਆਲਾ ਵਾਸੀਆਂ ਨੂੰ ਕਿ ਅਸੀਂ ਦੁਬਾਰਾ ਆ ਕੇ ਅਸੀਂ ਆਪਾਂ ਵਿਜ਼ਿਟ ਕਰਾਂਗੇ ਸਰਪ੍ਰਾਈਜ਼ ਕਰਾਂਗੇ ਤੇ ਜੋ ਗੰਦਗੀ ਅਸੀਂ ਦੇਖੀ ਮੈਂ ਮੈਂ ਆਸ ਕਰਦਾ ਇਨਾ ਅਫਸਰਾ ਕੋਲ ਡਿਪਾਰਟਮੈਂਟ ਕੋਲ ਕਿ ਉਹ ਨਹੀਂ ਕਰੋਗੇ ਨਹੀਂ ਤਾਂ ਮੇਰੇ ਕੋ ਬਹੁਤ ਸਾਰੇ ਐਕਸ਼ਨ ਹੈਗੇ ਆ ਤੇ ਉਹ ਅਸੀਂ ਆਪਾਂ ਕਰਾਂਗੇ ਆਪਾਂ ਮੇਰੀ ਇਹ ਵਰਨਿੰਗ ਹੈ ਕਮਿਸ਼ਨਰ ਸਾਹਿਬ ਜੀ ਮੇਅਰ ਸਾਹਿਬ ਦੇਖੋ ਬਦਲ ਗਏ ਬਹੁਤ ਹੀ ਮੈਨੂੰ ਨਮਸ਼ੀ ਹੋਈ ਹੈ ਬਦਲ ਗਏ ਰੀਅਲੀ ਵੈਰੀ ਅਫਸਰ ਜੋ ਹਾਲਾਤ ਦੇਖਿਆ ਜੇ ਤੇ ਇਦਾਂ ਦੇ ਉੱਪਰ ਮੌਨਸੂਨ ਸੀਜ਼ਨ ਆ ਮੱਛੀ ਮੱਛਰ ਹੋ ਗਿਆ ਮੱਖੀ ਹੋ ਗਿਆ ਡੈਰੀਆ ਹੋ ਗਿਆ ਡੇਂਗੂ ਅਗੇ ਸ਼ੁਰੂ ਹੋ ਜਾਣਾ ਤੇ ਅਸੀਂ ਸਫਾਈ ਨਹੀਂ ਕਰਾਂਗੇ ਤੇ ਉਹ ਬੜੇ ਹਾਲਾਤ ਮਾੜੇ ਹੋ ਸਕਦੇ ਤੇ ਮੈਂ ਇਹੀ ਕਹੂੰਗਾ ਕਿ ਇਹਨੂੰ ਸੀਰੀਅਸly ਉਹਨੇ ਸੀਰੀਅਸ ਨਾ ਅੱਜ ਤੋਂ ਹੀ ਤੁਸੀਂ ਆ ਸਾਰਾ ਲੱਗ ਜਾ ਜੀ ਕਰ ਲਓ